ਮੈਂ ਕੁਸਮ ਸ਼ਰਮਾ, Ex. ਮੈਂਬਰ Juvenile Justice Board Gurdaspur. ਮੈਂ ਇਸ ਦੀਵਾਲੀ ਦੇ ਮੌਕੇ ਤੇ ਔਰ ਬੰਦੀ ਛੋੜ ਦਿਵਸ ਦੇ ਮੌਕੇ ਤੇ ਸਾਰੇ ਦੇਸ਼ ਪ੍ਰਦੇਸ਼ 'ਚ ਰਹਿਣ ਵਾਲੇ ਸਾਰੇ ਹੀ ਦੇਸ਼ ਵਾਸੀਆਂ ਨੂੰ ਪ੍ਰੇਮ ਭਰੀ ਵਧਾਈ ਦਿੰਦੀ ਹਾਂ ਔਰ ਇਹ ਆਸ਼ਾ ਕਰਦੀ ਹਾਂ ਕਿ ਸਾਰੇ ਦੇਸ਼ ਵਾਸੀ ਔਰ ਜਿੱਥੇ ਜਿੱਥੇ ਵੀ ਭਾਰਤ ਦੇ ਰਹਿਣ ਵਾਲੇ ਤੇ ਚਾਹੇ ਵਿਦੇਸ਼ਾਂ 'ਚ, ਚਾਹੇ ਕਿਤੇ ਵੀ ਰਹਿਣ ਵਾਲੇ ਹੈ, ਉਹ ਇਹ ਤਿਉਹਾਰ ਨੂੰ ਖੁਸ਼ੀਆਂ ਨਾਲ ਉਲਾਸਪੂਰਨ ਮਨਾਉਣ ਔਰ ਆਪਣੇ ਪਰਮਾਤਮਾ ਤੋਂ ਖੁਸ਼ੀਆਂ ਪ੍ਰਾਪਤ ਕਰਨ। ਔਰ ਮੈਂ ਇੱਕ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜਿੱਥੇ ਜਿਹੜੇ ਵੀ ਜ਼ਰੂਰਤਮੰਦ ਹੈ ਜਾਂ ਜਿਹੜੇ ਨਹੀਂ ਆਪਣੇ ਤਿਉਹਾਰਾਂ ਨੂੰ ਸਹੀ ਤਰ੍ਹਾਂ ਮਨਾ ਸਕਦੇ ਔਰ ਜਿਹੜੇ ਯੋਗ ਭਗਵਾਨ ਨੇ ਜਿਨ੍ਹਾਂ ਨੂੰ ਕਾਬਿਲ ਬਣਾਇਆ ਹੈ, ਉਹ ਇਹ ਉਪਰਾਲਾ ਕਰਨ ਕਿ ਉਹਨਾਂ ਦੀ ਦੀਵਾਲੀ ਵੀ ਜਿਹੜੀ ਹੈ ਉਲਾਸਪੂਰਵਕ ਉਹ ਵੀ ਮਨਾਉਣ। ਔਰ ਇੱਕ ਜਿਹੜੇ ਦੀਪਕ ਹੈ, ਇਹ ਚਾਈਨੀਜ਼ ਵਾਲੇ ਨਾ ਲੈਣ, ਜਿਹੜੇ ਅੱਗੇ ਵੀ ਇੱਕ ਚੱਲੀ ਸੀ ਇਹ ਕਿ ਆਪਣੇ ਜਿਹੜੇ ਜੋ ਵੀ ਆਪਣੇ ਕੁਮ੍ਹਾਰ ਹੈ ਜਾਂ ਜੋ ਵੀ ਆਪਣੇ ਦੇਸ਼ ਦੇ ਹੈ, ਉਹਨਾਂ ਤੋਂ ਹੀ ਖਰੀਦਣ ਔਰ ਆਪਣੇ ਜਿਹੜੇ ਲੋਕਲ ਬਾਜ਼ਾਰ ਹੈ, ਉਹਨਾਂ ਦੀ ਰੌਣਕ ਵਧਾਉਣ ਔਰ ਉਹਨਾਂ ਤੋਂ ਖਰੀਦਦਾਰੀ ਕਰਨ, ਤਾਂ ਜੋ ਸਾਡੇ ਦੇਸ਼ ਦੀ ਤਰੱਕੀ ਹੋਏ ਔਰ ਸਾਰਿਆਂ ਦਾ ਤਿਉਹਾਰ ਇਹ ਜਿਹੜਾ ਸੁੱਖਪੂਰਵਕ, ਖੁਸ਼ੀਪੂਰਵਕ, ਉਲਾਸਪੂਰਵਕ ਹੋਏ। ਇਹਦੇ ਨਾਲ ਹੀ ਸਾਰਿਆਂ ਨੂੰ ਬਹੁਤ ਬਹੁਤ ਦੀਵਾਲੀ ਦੀਆਂ ਵਧਾਈਆਂ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ।